ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਕੋਟਪੱਤੀ ਦੇ ਵਿੱਚ ਸਾਬਕਾ ਸਰਪੰਚ ਦੇ ਘਰ ਤੇ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਪਰਿਵਾਰ ਦੇ ਕਈ ਮੈਂਬਰ, ਯਾਨੀ ਕਿ ਲਗਭਗ ਸਾਰੇ ਹੀ ਮੈਂਬਰ ਪੁਲਿਸ ਦੇ ਵਿੱਚ ਅਫਸਰ ਹਨ, ਜਾਂ ਤਾਂ ਵਿਦੇਸ਼ ਵਿੱਚ ਰਹਿੰਦੇ ਹਨ ਤੇ ਕਈ ਸਰਕਾਰੀ ਨੌਕਰੀ ਕਰ ਰਹੇ ਹਨ। ਸਾਬਕਾ ਸਰਪੰਚ ਨੇ ਦੱਸਿਆ ਕਿ ਮੈਂ ਆਪਣੇ ਪਰਿਵਾਰ ਦੇ ਦਸੇ ਮੈਂਬਰਾਂ ਦੇ ਨਾਲ ਘਰ ਦੇ ਵਿਹੜੇ ਦੇ ਵਿੱਚ ਬੈਠਾ ਸੀ, ਤਾਂ ਸ਼ਾਮ ਵੇਲੇ ਘਰ ਦਾ ਇੱਕ ਗੇਟ ਪੂਰੀ ਤਰ੍ਹਾਂ ਬੰਦ ਸੀ ਤੇ ਦੂਸਰਾ ਥੋੜਾ ਜਿਹਾ ਖੁੱਲ੍ਹਾ ਸੀ, ਤੇ ਅਚਾਨਕ ਇੱਕ ਸਾਈਡ ਤੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ, ਜਿਨ੍ਹਾਂ ਨੇ ਆਉਂਦੇ ਸਾਰ ਹੀ ਗੇਟ ਦੇ ਵਿੱਚ ਫਾਇਰ ਕਰ ਦਿੱਤਾ। ਅਸੀਂ ਇੱਕਦਮ ਘਬਰਾ ਕੇ ਅੰਦਰ ਚਲੇ ਗਏ। ਫਿਰ ਮੈਂ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਮੌਕੇ ਤੇ ਪਹੁੰਚ ਗਈ ਤੇ ਮਾਮਲੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਆਲੇ ਦੁਆਲੇ ਦੇ ਸੀਸੀਟੀਵੀ ਵੀ ਖੰਗਾਲੇ। ਸਾਡੀ ਕਿਸੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ ਤੇ ਪਤਾ ਨਹੀਂ ਕਿਉਂ ਸਾਡੇ ਘਰ ਗੋਲੀ ਚਲਾਈ ਗਈ। ਇਹ ਤਾਂ ਦੋਸ਼ੀਆਂ ਦੇ ਫੜੇ ਜਾਣ ਤੇ ਹੀ ਪਤਾ ਲੱਗੇਗਾ।
ਕੀ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਸੰਤੋਖ ਲਾਲ, ਵਾਸੀ ਪਿੰਡ ਕੋਟਪੱਤੀ।
ਇਹ ਕੀ ਮਾਮਲਾ ਕੀ ਹੈ ਕੱਲ ਜਿਹੜਾ ਗੋਲੀ ਚੱਲੀ ਹੈ?
ਮਾਮਲਾ ਇਹ ਕੋ ਅਣਪਛਾਤੇ ਬੰਦੇ ਸੀਗੇ ਜੀ।
ਹੂੰ।
ਮੈਂ ਆਪਣੇ ਪਰਿਵਾਰ ਸਮੇਤ ਇੱਥੇ ਵਿਹੜੇ ਦੇ ਵਿੱਚ ਬੈਠਾ, ਬੱਚੇ ਮੇਰੇ ਨਾਲ, ਅਸੀਂ ਦਸ ਮੈਂਬਰ ਘਰ ਦੇ ਵਿੱਚ ਹੈਗੇ ਹਾਂ। ਇੱਕਦਮ ਫਾਇਰ ਕੱਢ ਕੇ ਲੋਕੀ ਮ, ਭੱਜ ਗਏ ਆ ਦੋ ਬੰਦੇ ਮੋਟਰਸਾਈਕਲ ਤੇ।
ਅਮ, ਆਏ ਕਾਤੇ ਆ, ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਜੀ।
ਕੋਈ ਪਿੰਡ ਦਾ ਕੋਈ ਰੰਜਿਸ਼ ਕਿਸੇ ਦੇ ਨਾਲ ਕੋਈ?
ਨਹੀਂ, ਪਿੰਡ 'ਚ ਮੇਰੀ ਕਿਸੇ ਨਾਲ ਕਿਸੇ ਤਰ੍ਹਾਂ ਦੀ ਰੰਜਿਸ਼ ਨਹੀਂ।
ਰੰਜਿਸ਼ ਨਹੀਂ।
ਕਿੰਨੀ ਕੁ ਦੇਰ ਹੋ ਗਈ ਸਰਪੰਚੀ ਕਰਦਿਆਂ ਨੂੰ? ਕੋਈ ਸਰਪੰਚੀ ਦਾ ਰੌਲਾ ਤਾਂ ਨਹੀਂ?
ਨਹੀਂ, ਸਾਡਾ ਫਿਲਹਾਲ ਤਾਂ ਇਦਾਂ ਦਾ ਕੋਈ ਨਹੀਂ ਜੀ। ਸਰਪੰਚੀ ਕਰਦਿਆਂ ਨੂੰ ਤਾਂ ਸਾਨੂੰ ਸਾਨੂੰ ਪਰਿਵਾਰ ਨੂੰ ਤਕਰੀਬਨ ਪੱਚੀ ਤੀਹ ਸਾਲ ਹੋ ਗਏ ਸਰਪੰਚੀ ਕਰਦਿਆਂ ਨੂੰ, ਕੋਈ ਕਿਸੇ ਨਾਲ ਕਿਸੇ ਤਰ੍ਹਾਂ ਦਾ ਵੈਰ ਵਿਰੋਧ ਨਹੀਂ।
ਹਾਂ।
ਤੇ ਫਿਰ ਗੋਲੀ ਗੋਲੀ ਚੱਲਣ ਦਾ ਕੀ ਮਾਮਲਾ, ਜਿੱਦਾਂ ਚਲਾਈ ਹੈ ਗੋਲੀ?
ਦੇਖੋ ਜੀ, ਇਹ ਅਣਜਾਣ ਬੰਦੇ ਸੀਗੇ ਸਾਡੇ, ਪੁਲਿਸ ਕਰਦੀ ਹੈ ਇਹਨਾਂ ਦਾ ਅਮ, ਪੜਤਾਲ ਸਾਰੀ, ਸਭ ਕੁਛ ਆ ਜਾਊਗਾ ਅੱਗੇ ਇਹਨਾਂ ਦੀ ਪੁੱਛ ਪੜਤਾਲ 'ਚ।
ਹਾਂ। ਕਿ, ਅਹ, ਕਿੰਨੀ ਫਾਇਰਿੰਗ ਹੋਈ ਹੈ ਇੱਥੇ?
ਇੱਕ ਫਾਇਰ ਨਿਕਲਿਆ ਜੀ, ਉਹ ਮੇਰੇ ਗੇਟ 'ਚ ਵੱਜਿਆ।
ਗੇਟ ਦੇ ਵਿੱਚ।
ਤੁਸੀਂ ਕਿੰਨੇ ਕੁ ਜਣੇ ਇੱਥੇ ਬੈਠੇ ਸੀਗੇ ਵਿਹੜੇ 'ਚ?
ਵਿਹੜੇ 'ਚ ਅਸੀਂ ਤਕਰੀਬਨ ਅੱਠ ਨੌਂ ਜਣੇ ਆ ਬੱਚਿਆਂ ਸਮੇਤ ਜੀ।
ਕਿੰਨੀ
ਸਾਰੇ ਮਤਲਬ ਸਾਰੇ ਇੱਥੇ ਬੈਠੇ ਸੀਗੇ?
ਸਾਰੇ ਆਪਾਂ ਘਰੇ ਹੀ ਆ, ਮੇਰੇ ਦਸ ਦੇ ਦਸੇ ਪਰਿਵਾਰ ਦੇ ਜੀ ਘਰੇ ਹੀ ਆ।
ਸ਼ਾਮ ਦਾ ਸਮੇਂ ਸੀ ਕੱਲ੍ਹ?
ਸ਼ਾਮ ਚਾਰ ਵਜੇ ਜੀ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਮੌਕੇ ਤੇ ਆ ਗਈ ਸੀ ਜਲਦੀ, ਪੰਦਰਾਂ ਵੀਹ ਮਿੰਟ ਦੇ ਵਿੱਚ।
ਪੁਲਿਸ ਮੌਕੇ ਤੇ ਆ ਗਈ ਸੀ? ਹੂੰ।
ਮੈਂ ਇੱਕ ਸੌ ਬਾਰਾਂ ਤੇ ਕਾਲ ਕਰੀ ਹੈ, ਪੁਲਿਸ ਬਹੁਤ ਜਲਦੀ ਆ ਗਈ ਹੈ। ਡਿਪਟੀ ਸਾਹਿਬ ਵੀ ਪਹੁੰਚ ਗਏ ਸੀ ਮੌਕੇ ਤੇ।
ਕੋਈ ਕੈਮਰਾ ਕੁਮਰਾ ਲੱਗੇ ਨਹੀਂ ਇੱਥੇ, ਪਤਾ ਲੱਗੇ ਨਹੀਂ?
ਕੈਮਰੇ ਆਸੇ-ਪਾਸੇ ਹੈਗੇ ਜੀ, ਮੇਰੇ ਹੈਗੇ ਆ, ਉਹ ਕੈਮਰਿਆਂ ਦੀ ਫੁਟੇਜ ਲੈ ਗਏ ਆ ਪੁਲਿਸ, ਉਹਨਾਂ ਦਾ ਪਿੱਛਾ ਕਰ ਰਿਹਾ, ਜਲਦੀ ਹੱਥ ਆ ਜਾਣਗੇ ਮੈਨੂੰ ਮੈਂ ਤਾਂ।
ਅੱਛਾ।
ਇਹ ਤੁਹਾਡੇ ਪਰਿਵਾਰਕ ਮੈਂਬਰ ਵੀ ਪੁਲਿਸ ਦੇ ਵਿੱਚ ਆ?
ਜੀ, ਮੇਰੇ ਆਪਣੇ ਦੋ ਭਰਾ ਆ ਪੁਲਿਸ ਦੇ ਵਿੱਚ। ਭਗਵਾਨ ਇੰਸਪੈਕਟਰ ਰਿਟਾਇਰ ਹੋਏ ਆ, ਸਤਪਾਲ ਮੇਰੇ ਤੋਂ ਛੋਟਾ ਆ, ਉਹ ਐਸਆਈ ਰਿਟਾਇਰ ਹੋਇਆ।
ਚਲੋ।
ਪੁਲਿਸ ਨੇ ਮਾਮਲਾ ਦਰਜ ਕਰਤੇ?
ਪੁਲਿਸ ਨੇ ਪਰਚਾ ਦਰਜ ਕਰ ਲਿਆ ਜੀ, ਜਾਂਚ ਜਾਰੀ ਹੈ।
ਜਾਂਚ ਜਾਰੀ ਹੈ। ਅਣਪਛਾਤੇ ਖਿਲਾਫ ਮਾਮਲਾ ਦਰਜ ਕੀਤਾ?
ਅਣਪਛਾਤੇ ਜੀ।
ਚਲੋ।
ਮੰਗ ਇਹੀ ਹੈ ਵੀ ਸਾਨੂੰ ਇਨਸਾਫ ਮਿਲੇ, ਦੋਸ਼ੀਆਂ ਨੂੰ ਬਣਦੀ ਕਾਨੂੰਨ ਮੁਤਾਬਕ ਸਜ਼ਾ ਮਿਲੇ ਜੀ।